ਰਾਜਾਸਾਂਸੀ ਦੇ ਪਿੰਡਾਂ ਦੇ ਵਿੱਚ ਅਸੀਂ ਜਿਹੜਾ ਵਾ ਜ਼ਰੂਰਤਮੰਦ ਪਰਿਵਾਰਾਂ ਤੱਕ ਸਮਾਨ ਪਹੁੰਚਾਉਣ ਦੇ। ਗਾੜੀ ਵੇਖੋ, ਆਹ ਗਾੜੀ ਵਿਖਾਇਓ, ਸੜਕਾਂ ਤੇ ਪਾਣੀ ਆ, ਪਤਾ ਲੱਗਦਾ ਦੂਰ ਦੂਰ ਤੱਕ। ਆਹ ਆਲੇ ਦੁਆਲੇ ਦੇ ਹਾਲਾਤ ਜੇ, ਇੰਨੇ ਮਾੜੇ ਹਾਲਾਤ ਜੇ ਕਿ ਗੱਲਾਂ ਨਾਲ ਘਰੇ ਬਹਿ ਕੇ ਆਪਾਂ ਕਿਸੇ ਨੂੰ ਕੁਝ ਵੀ ਕਹਿ ਦਈਦਾ। ਪਤਾ ਉਦੋਂ ਲੱਗਦਾ ਜਦੋਂ ਗਰਾਊਂਡ ਤੇ ਆ ਕੇ ਕੰਮ ਕਰੀਏ। ਵੇਖੋ ਝੋਨਾ, ਆਹ ਫਸਲਾਂ ਸਾਰੀਆਂ ਖਤਮ ਹੋ ਗਈਆਂ। ਇੱਧਰ ਵਿਖਾਇਓ, ਆਹ ਇੱਧਰਲੇ ਬੰਨੇ ਪਾਣੀ ਪਾਣੀ। ਹੁਣ ਅਣਜਾਣ ਬੰਦਾ ਜੇ ਕਿਤੇ ਇੱਥੇ ਆ ਜੇ ਤੇ ਅਣਜਾਣ ਬੰਦਾ ਗਿਆ, ਕਿਉਂਕਿ ਇਹ ਜਿਹੜੇ ਹਿਸਾਬ ਨਾਲ ਪਾਣੀ ਆ, ਇਹ ਤੇ ਐਂ ਲੱਗਦਾ ਵੀ ਜਿੱਦਾਂ ਅਸੀਂ ਟਰੈਕਟਰ ਟਰਾਲੀ ਤੇ ਨਹੀਂ, ਅਸੀਂ ਸਮੁੰਦਰੀ ਸ਼ਿਪ 'ਚ ਜਾਣ ਡਏ ਹੁੰਦੇ ਆ ਕਿਤੇ।
ਸ਼ਿਪ।
ਇੰਨੇ ਮਾੜੇ ਹਾਲਾਤ ਆ ਭਰਾਓ, ਜਿਹਨੇ ਸੇਵਾ ਕਰਨ ਆਉਣਾ, ਧਿਆਨ ਨਾਲ ਇੱਥੋਂ ਦੇ ਲੋਕਲ ਬੰਦਿਆਂ ਨੂੰ ਲੈ ਕੇ ਆਓ, ਕਿਉਂਕਿ ਉਹਨਾਂ ਨੂੰ ਪਤਾ ਕਿਹੜਾ ਰਸਤਾ ਕਿੱਧਰੋਂ ਜਾਂਦਾ ਵਾ। ਆਹ ਗਾੜੀ ਮੇਰੇ ਹਿਸਾਬ ਨਾਲ ਸੜਕ ਦੇ ਆ ਵਿਖਾਇਓ ਹਾਲ। ਆਹ ਗਾੜੀ ਸੜਕ ਦੇ ਹਾਲਾਤ ਵੇਖੋ, ਤੁਹਾਨੂੰ ਲੱਗਦਾ ਕਿ ਇਹ ਲੱਗਦਾ ਹੋਊਗਾ ਵੀ ਇੱਥੇ ਸੜਕ ਵੀ ਹੁੰਦੀ ਸੀ ਕਿਸੇ ਵੇਲੇ? ਇਹ ਜਿਹੜੀ ਕੁਦਰਤੀ ਆਫਤ ਆਈ ਆ, ਇਹਦੇ ਵਿੱਚ ਆਪਾਂ ਸਾਰਿਆਂ ਨੇ ਇਕਜੁੱਟ ਹੋ ਕੇ ਸਾਹਮਣਾ ਕਰਨਾ। ਇਹਦਾ ਪਤਾ ਹੀ ਨਹੀਂ ਪਾਣੀ ਦਾ, ਕਿਤੇ 20 ਫੁੱਟ ਆ, ਕਿਤੇ 10 ਫੁੱਟ ਆ, ਕਿਤੇ 15 ਫੁੱਟ ਆ, ਕਿਤੇ 5 ਫੁੱਟ ਵੀ ਆ। ਸੋ ਜਿਹੜੇ ਵੀ ਮੇਰੇ ਭਰਾ ਆਉਂਦੇ ਆ ਇੱਥੇ ਸੇਵਾ ਕਰਨ ਦੇ ਲਈ, ਇੱਥੋਂ ਦੇ ਲੋਕਲ ਬੰਦਿਆਂ ਨੂੰ ਨਾਲ ਲੈ ਕੇ ਆਓ, ਬੜੇ ਧਿਆਨ ਨਾਲ, ਤਰੀਕੇ ਨਾਲ ਆਓ, ਕਿਉਂਕਿ ਬਹੁਤ ਜ਼ਿਆਦਾ ਇੱਥੇ ਜਿਹੜੇ ਅਣਜਾਣ ਬੰਦੇ ਆ, ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦੇ, ਕਈ ਡਿੱਗ ਪੈਂਦੇ ਆ ਤੇ ਕਈ ਜਿਹੜਾ ਟਰੈਕਟਰ ਟਰਾਲੀ ਸੁੱਟ ਪੈਂਦੇ, ਨੁਕਸਾਨ ਬਹੁਤ ਹੋਏ ਆ। ਸੋ ਭਰਾਓ, ਜਦੋਂ ਆਉਣਾ ਵਾ ਧਿਆਨ ਨਾਲ ਵੇਖੋ, ਆਹ ਜਿਹੜੇ ਰਾਹ ਸੀ ਪਿੰਡਾਂ ਨੂੰ ਜਾਣ ਵਾਲੇ, ਆਹ ਨਿੱਕੇ ਨਿੱਕੇ ਰਸਤੇ ਸੀ, ਸਾਰੇ ਬੰਦ ਹੋ ਗਏ। ਇੱਧਰਲੇ ਬੰਨੇ ਤੇ ਜੇ ਕਿਤੇ ਵੇਖੀਏ ਤੇ ਇਹ ਤੇ ਮੈਨੂੰ ਲੱਗਦਾ ਹੀ ਨਹੀਂ ਕਿ ਪੰਜਾਬ ਦਾ ਹਿੱਸਾ ਹੋਊ ਕੋਈ। ਇਹ ਪੰਜਾਬ ਹੀ ਆ ਔਰ ਹਲਕਾ ਰਾਜਾਸਾਂਸੀ ਦੇ ਪਿੰਡਾਂ 'ਚ ਫਿਰਨ ਡਏ ਆ, ਜੋ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਸਾਹਿਬ ਵੱਲੋਂ ਇਹ ਸਮਾਨ ਜਿਹੜਾ ਭੇਜਿਆ ਗਿਆ ਜ਼ਰੂਰਤਮੰਦ ਪਰਿਵਾਰਾਂ ਲਈ, ਜਿਨ੍ਹਾਂ ਜਿਨ੍ਹਾਂ ਨੂੰ ਜ਼ਰੂਰਤ ਆ। ਸਾਡੇ ਕੋਲ ਤਰਪਾਲਾਂ ਵਾ, ਖਾਣ ਪੀਣ ਵਾਲਾ ਸਮਾਨ ਆ, ਪੀਣ ਵਾਲਾ ਪਾਣੀ ਆ, ਗਾਵਾਂ ਮੱਝਾਂ ਦਾ ਚਾਰਾ ਵਾ। ਔਰ ਉਹ ਅਸੀਂ ਜਿਹੜੇ ਜਿਹੜੇ ਪਿੰਡਾਂ 'ਚ ਜ਼ਰੂਰਤ ਆ, ਜਿੱਥੇ ਜਿੱਥੇ ਉਹ ਅਸੀਂ ਪਹੁੰਚਾ ਰਹੇ ਆ। ਸੋ ਭਰਾਓ, ਜਦੋਂ ਵੀ ਇੱਧਰ ਸੇਵਾ ਕਰਨ ਆਉਂਦੇ ਜੇ ਤੇ ਤਰਪਾਲਾਂ ਵੱਧ ਲੈ ਕੇ ਆਓ, ਕਿਉਂਕਿ ਬਾਰਿਸ਼ਾਂ ਬਹੁਤ ਹੋਈਆਂ ਤੇ ਛੱਤਾਂ ਚੋਂਦੀਆਂ ਵਾ, ਤਰਪਾਲਾਂ ਦੀ ਜ਼ਿਆਦਾ ਲੋੜ ਪੈਂਦੀ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਵਿਖਾ ਦਿਓ ਫੇਰ ਜਿਹੜਾ ਝੀਲ ਕਿੱਥੋਂ ਤੱਕ ਆ। ਬਸ, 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 ਬਸ।